ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਐਲੋਵੇਰਾ, ਠੀਕ ਹੈ ਜੀ। ਵੈਸੇ ਇਹਨੂੰ ਐਲੋਵੇਰਾ ਵੀ ਕਹਿ ਦਿੰਦੇ ਆ, ਸਾਡੇ ਇੱਧਰ ਘੀ ਕਵਾਰ ਕਹਿੰਦੇ ਇਹਨੂੰ। ਤੁਹਾਡੇ ਏਰੀਏ ਦੇ ਵਿੱਚ ਇਹਦਾ ਕਿਆ ਨਾਮ ਹੈ, ਠੀਕ ਹੈ ਜੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤਾਂ ਵੈਸੇ ਤਾਂ ਇਹਨੂੰ ਐਲੋਵੇਰਾ ਕਹਿੰਦੇ ਤਾਂ ਸਭ ਨੂੰ ਪਤਾ ਹੀ ਆ, ਤੇ ਸਾਡੇ ਇਹਨੂੰ ਘੀ ਕਵਾਰ ਵੀ ਕਹਿ ਦਿੰਦੇ ਆ। ਇਹਦੀ ਜਿਹੜੀ ਸਬਜ਼ੀ ਆ, ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਮਤਲਬ ਕਾਫੀ ਟਾਈਮ ਹੋ ਗਿਆ, ਬੜਾ ਪਿਆਰ ਮਿਲਿਆ, ਠੀਕ ਹੈ ਜੀ, ਇਹਦੀ ਵੀਡੀਓ ਨੂੰ ਆਪਾਂ ਨੂੰ। ਸੋ ਜ਼ਿਆਦਾਤਰ ਅਸੀਂ ਇਹਦੀ ਸਬਜ਼ੀ ਖਾਂਦੇ ਨੂੰ ਮੈਨੂੰ ਤਾਂ ਕਾਫੀ ਟਾਈਮ ਹੋ ਗਿਆ, ਕਿਉਂਕਿ ਸਰਦੀਆਂ ਦੇ ਵਿੱਚ ਅਸੀਂ ਇਹਦੀ ਸਬਜ਼ੀ ਬਣਾਉਂਦੇ ਆ। ਇਹ ਜਿਵੇਂ ਹੁਣ ਸਰਦੀਆਂ ਦੇ ਵਿੱਚ ਸੂਪ ਦਾ ਹੀ ਕੰਮ ਕਰਦੀ ਸਬਜ਼ੀ ਦੀ, ਇਹ ਗਰਮ ਹੁੰਦਾ ਥੋੜ੍ਹਾ ਜਿਹਾ। ਜਿਵੇਂ ਕਿ ਹੁਣ ਸਰਦੀਆਂ ਦੇ ਵਿੱਚ ਆਪਾਂ ਇਹਨੂੰ ਖਾਵਾਂਗੇ, ਜਿਵੇਂ ਕਿ ਲੱਕ ਦਾ ਦਰਦ ਹੋ ਗਿਆ ਜਾਂ ਖੰਘ ਜ਼ੁਕਾਮ ਹੋ ਗਈ, ਉਹਦਾ ਬੈਨੀਫਿਟ ਬੜਾ ਰਹਿੰਦਾ ਹੈ ਸਬਜ਼ੀ ਦਾ। ਅਤੇ ਸਬਜ਼ੀ ਦੀ ਵੀਡੀਓ ਤੁਸੀਂ ਪਹਿਲਾਂ ਵੀ ਦੋ ਵਾਰ ਦੇਖ ਚੁੱਕੇ ਆ ਜੀ, ਹੁਣ ਫੇਰ ਆਪਾਂ ਬਣਾਵਾਂਗੇ ਅੱਜ ਬਿਲਕੁਲ ਦੇਸੀ ਤਰੀਕੇ ਨਾਲ, ਬਿਲਕੁਲ ਹੋਮ ਸਟਾਈਲ। ਅਤੇ ਸਭ ਤੋਂ ਪਹਿਲਾਂ ਕਰਦੇ ਹਾਂ ਜੀ ਆਪਾਂ ਇਹਦੀ ਕਟਿੰਗ, ਠੀਕ ਹੈ ਜੀ। ਇਹਨਾਂ ਮੈਂ ਦੋ ਤਿੰਨ ਪਾਣੀਆਂ 'ਚ ਇਹਨੂੰ ਧੋ ਲਿਆ ਚੰਗੀ ਤਰ੍ਹਾਂ। ਜਦੋਂ ਆਪਾਂ ਨੇ ਇਹ ਵੱਢਦੇ ਆ ਨਾ, ਪਹਿਲਾਂ ਚੰਗੀ ਤਰ੍ਹਾਂ ਆਪਾਂ ਨੇ ਧੋ ਲੈਣਾ ਏ। ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਇਹਨੂੰ ਕੱਟਣਾ ਕਿਵੇਂ ਆ। ਤੋਂ ਪਹਿਲਾਂ ਆਪਾਂ ਨੇ ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਇਹਦੀ ਆਹ ਸਾਈਡ ਕੱਟਣੀ ਆ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਹੁੰਦੀ ਹੈ ਜੀ ਇਹਦੀ ਕਟਿੰਗ। ਵਿੱਚ ਵਾਲੀ ਜਿਹੜੀ ਗੁੱਦੋ ਗੁੱਦੋ ਜੀ ਆਪਾਂ ਨੇ ਕੱਢ ਲੈਣੀ ਆ, ਆਹ ਦੇਖੋ, ਠੀਕ ਹੈ ਜੀ।
ਗੁੱਦੂ।
ਇਸ ਤਰੀਕੇ ਨਾਲ ਆਪਾਂ ਨੇ ਇਹ ਇਹਦੇ ਵਿੱਚ ਤੇ ਪੀਸ ਕੱਢ ਕੱਢ ਕੇ ਰੱਖੀ ਜਾਣੇ ਆ। ਪੀਸ ਥੋੜ੍ਹੇ ਜਿਹੇ ਛੋਟੇ ਕਰ ਲੂੰਗੇ ਆਪਾਂ, ਤੇ ਪਹਿਲਾਂ ਬੜਾ ਪੀਸ ਹੋ ਗਿਆ, ਠੀਕ ਹੈ ਜੀ। ਆਹ ਲਓ, ਕਰਦਾ ਜਿਹੜੀ ਆਪਣੀ ਤਿੱਖੀ ਹੋਣੀ ਚਾਹੀਦੀ ਆ। ਸੋ ਇਸ ਤਰੀਕੇ ਨਾਲ। ਸੋ ਕਈ ਭੈਣ ਭਰਾਵਾਂ ਦੇ ਮੈਨੂੰ ਪਹਿਲਾਂ ਕਮੈਂਟ ਆਏ ਸੀਗੇ, ਕਹਿੰਦੇ ਵੀ ਇਹਨੂੰ ਛਿੱਲ ਕੇ ਨਹੀਂ ਬਣਾਉਂਦੇ, ਪਰ ਛਿੱਲ ਕੇ ਹੀ ਬਣਾਉਣਾ ਚਾਹੀਦਾ। ਮੇਰਾ ਤਾਂ ਮਨ ਮੰਨਣਾ ਇਹੀ ਆ ਕਿ ਜੇ ਆਪਾਂ ਇਹਨੂੰ ਛਿਲਕੇ ਸਮੇਤ ਬਣਾਉਂਗੇ ਤਾਂ ਉਹ ਗੱਲਬਾਤ ਨਹੀਂ ਬਣਨੀ ਹੈਗੀ ਜਿਹੜੀ ਛਿੱਲ ਕੇ ਬਣਨੀ ਆ, ਕਿਉਂਕਿ ਮੇਨ ਕੰਮ ਸਾਰਾ ਇਹ ਚੀਜ਼ ਦਾ ਏ, ਜਿਹੜੀ ਆ ਵਿੱਚ ਇਹਦੇ ਗੁਦੋ ਆ ਨਾ, ਠੀਕ ਹੈ ਜੀ, ਇਹ ਆ ਪੂਰੀ ਕੰਮ ਦੀ ਚੀਜ਼। ਅਤੇ ਲਓ ਜੀ, ਹੁਣ ਮੈਂ ਸਾਰਾ ਜਿਹੜਾ ਇਹ ਐਲੋਵੇਰਾ ਯਾਨੀ ਕਿ ਘੀ ਕਵਾਰ ਹੈ, ਇਹਨੂੰ ਐਨ ਸੈੱਟ ਕਰ ਲੂੰਗਾ ਛਿੱਲ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਜਿਹੜਾ ਵੀ ਸਮਾਨ ਇਹ 'ਚ ਪੈਣਾ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੂੰਗਾ। ਅਤੇ ਇੱਧਰ ਅਰਸ਼ਪ੍ਰੀਤ ਲੱਗੀ ਹੋਈ ਗਲਾਈ ਕਰਨ, ਉੱਧਰ ਸਾਹਮਣੇ ਸਹਿਜਪ੍ਰੀਤ ਲੱਗਿਆ ਹੋਇਆ ਗਲਾਈ ਕਰਨ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਕਰਦੇ ਪੁੱਤ, ਕਰਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ ਸਤਿ।
ਠੀਕ ਆ ਭਾਈ, ਅਰਸ਼ਪ੍ਰੀਤ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਤੀ। ਅਤੇ ਲਓ ਜੀ, ਐਲੋਵੇਰਾ ਜਿਹੜਾ ਆਪਾਂ ਨੇ ਸਾਰਾ ਹੀ ਛਿੱਲ ਕੇ ਤਿਆਰ ਕਰ ਲਿਆ, ਅਤੇ ਹੁਣ ਇਹਨੂੰ ਆਪਾਂ ਨੇ ਇੱਕ ਵਾਰ ਧੋਣਾ ਏ। ਇਹਦੇ ਵਿੱਚ ਪਾ ਦੇਣਾ ਆਪਾਂ ਨੇ ਗਰਮ ਪਾਣੀ, ਠੀਕ ਹੈ ਜੀ। ਆਹ ਦੇਖੋ, ਇਹ ਕੋਸਾ ਪਾਣੀ ਆ ਪੂਰਾ ਹੈ ਨਾ, ਇਹ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣਾ ਏ, ਕਿਉਂਕਿ ਐਵੇਂ ਜਿਹੜਾ ਚੇੜ ਜਿਹਾ ਹੁੰਦਾ ਹੈ ਨਾ, ਜਦੋਂ ਆਪਾਂ ਗਰਮ ਪਾਣੀ ਪਾਉਂਦੇ ਹਾਂ ਤਾਂ ਉਹ ਚੇੜ ਜਿਹਾ ਖਤਮ ਹੋ ਜਾਂਦਾ ਏ। ਅਤੇ ਲਓ ਜੀ, ਇਹਨੂੰ ਹੁਣ ਆਪਾਂ ਇੱਦਾਂ ਦੇ ਜਾਲੀ ਵਾਲੇ ਬਰਤਨ 'ਚ ਕੱਢ ਲੂੰਗੇ।
ਤੇ ਲਓ ਜੀ, ਐਲੋਵੇਰਾ ਆਪਾਂ ਨੇ ਕੱਢ ਲਿਆ ਜਾਲੀ 'ਚ, ਇਹ ਚੰਗੀ ਤਰ੍ਹਾਂ ਧੋ ਹੋ ਚੁੱਕਿਆ ਹੁਣ, ਠੀਕ ਹੈ ਜੀ। ਇੱਧਰ ਚੁੱਲ੍ਹੇ 'ਚ ਅੱਗ ਬਲ ਚੁੱਕੀ ਹੈ ਜੀ, ਠੀਕ ਹੈ ਜੀ। ਕੜਾਹੀ ਆਪਾਂ ਨੇ ਰੱਖ ਲਈ ਆ ਤੇ ਹੁਣ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਮਸਟਰਡ ਆਇਲ, ਯਾਨੀ ਕਿ ਸਰ੍ਹੋਂ ਦਾ ਤੇਲ। ਤੁਸੀਂ ਕੋਈ ਵੀ ਕੁਕਿੰਗ ਆਇਲ ਜਿਹੜਾ ਵਰਤ ਸਕਦੇ ਹੋ, ਪਰ ਜੇ ਆਪਾਂ ਇਹਨੂੰ ਸਰ੍ਹੋਂ ਦੇ ਤੇਲ 'ਚ ਬਣਾਉਂਗੇ ਤਾਂ ਗੱਲਬਾਤ ਪੂਰੀ ਘੈਂਟ ਬਣੂਗੀ। ਇਸ ਕਰਕੇ ਤੁਸੀਂ ਵੀ ਸਰ੍ਹੋਂ ਦੇ ਤੇਲ 'ਚ ਬਣਾਇਓ ਇਹਨੂੰ। ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਤੇ ਲਓ ਜੀ, ਤੇਲ ਆ ਜਿਹੜਾ ਗਰਮ ਹੋ ਚੁੱਕਿਆ ਏ। ਹੁਣ ਆਪਾਂ ਤੇਲ ਦੇ ਵਿੱਚ ਜਿਹੜਾ ਐਲੋਵੇਰਾ ਏ ਥੋੜ੍ਹੇ ਟਾਈਮ ਲਈ ਫਰਾਈ ਕਰਾਂਗੇ। ਆਹ ਲਓ ਜੀ, ਠੀਕ ਹੈ ਜੀ। ਐਲੋਵੇਰਾ ਆਪਾਂ ਨੇ ਇਹ ਦੋ ਵਾਰ 'ਚ ਕਰਕੇ ਫਰਾਈ ਕਰ ਲੈਣਾ ਹੈ, ਯਾਨੀ ਕਹਿਣ ਦਾ ਮਤਲਬ ਆਪਾਂ ਨੇ ਇਹ ਭੁੰਨਣਾ ਏ, ਠੀਕ ਹੈ ਜੀ। ਥੋੜ੍ਹਾ ਜਿਹਾ ਭੁੰਨੂਗੇ ਇਹਨੂੰ। ਜੇ ਆਪਾਂ ਇਹਨੂੰ ਭੁੰਨ ਕੇ ਸਬਜ਼ੀ ਬਣਾਉਂਦੇ ਆ ਨਾ, ਇੱਕ ਤਾਂ ਇਹਦਾ ਚੇੜ ਜਿਹਾ ਖਤਮ ਹੋ ਜਾਂਦਾ ਏ ਤੇ ਇੱਕ ਸਬਜ਼ੀ ਆ ਜਿਹੜੀ ਪੂਰੀ ਟੇਸਟੀ ਲੱਗਦੀ ਆ ਖਾਣ 'ਚ, ਐਨ ਵਧੀਆ ਲੱਗਦੀ ਆ। ਤੇ ਲਓ ਜੀ, ਆਹ ਜਿਹੜਾ ਸਾਰਾ ਹੀ ਹੁਣ ਆਪਾਂ ਨੇ ਐਲੋਵੇਰਾ ਧੋ ਕੇ ਰੱਖਿਆ, ਇਹਨੂੰ ਦੋ ਵਾਰ ਕਰਕੇ ਮੈਂ ਫਰਾਈ ਕਰ ਲੂੰਗਾ, ਠੀਕ ਹੈ ਜੀ। ਤੇ ਜਦੋਂ ਤੱਕ ਆਪਣਾ ਐਲੋਵੇਰਾ ਫਰਾਈ ਹੁੰਦਾ, ਯਾਨੀ ਕਿ ਇੱਕ ਵਾਰ ਆਪਾਂ ਤਲਦੇ ਹਾਂ, ਉਦੋਂ ਤੱਕ ਆਪਾਂ ਤੁਹਾਨੂੰ ਹੋਰ ਮਸਾਲੇ ਦਿਖਾ ਦਿੰਦੇ ਜਿਹੜੇ ਆਪਾਂ ਨੇ ਤਿਆਰ ਕਰਨੇ ਆ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪੇਸਟ ਬਣਾਵਾਂਗੇ ਲਸਣ, ਅਦਰਕ ਤੇ ਹਰੀਆਂ ਮਿਰਚਾਂ। ਇਹ ਜਿਹੜੀ ਲਸਣ ਦੀ ਹੈਗੀ ਡੇਢ ਗੱਠੀ ਲਸਣ ਦੀ ਹੈ ਜੀ, ਦੋ ਤੋਂ ਦੋ ਢਾਈ ਇੰਚ ਅਦਰਕ ਹੈ ਤੇ ਉਸ ਤੋਂ ਬਾਅਦ ਦਸ ਤੋਂ ਬਾਰਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੀ ਪਾ ਸਕਦੇ ਹੋ। ਇਹ ਤਿੰਨੇ ਚੀਜ਼ਾਂ ਦਾ ਆਪਾਂ ਜਿਹੜਾ ਇੱਕ ਪੇਸਟ ਬਣਾ ਲੂੰਗੇ, ਯਾਨੀ ਇਹਨਾਂ ਨੂੰ ਕੁੰਡੀ ਦੇ ਵਿੱਚ ਕੁੱਟ ਲੂੰਗੇ। ਤੇ ਲਓ ਜੀ, ਇਹ ਸਾਰੀਆਂ ਚੀਜ਼ਾਂ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲੂੰਗੇ, ਠੀਕ ਹੈ ਜੀ। ਯਾਨੀ ਇਹਨਾਂ ਨੂੰ ਕੁੰਡੀ ਦੇ ਵਿੱਚ ਆਪਾਂ ਨੇ ਕੁੱਟ ਲੈਣਾ ਹੈ। ਤੇ ਲਓ ਜੀ, ਐਲੋਵੇਰਾ ਜਿਹੜਾ ਆਪਣਾ ਫਰਾਈ ਹੋ ਚੁੱਕਿਆ ਜੀ, ਇਸ ਤਰੀਕੇ ਦਾ ਆਪਾਂ ਨੇ ਇਹ ਤਲ ਲੈਣਾ ਹੈ। ਮੰਨ ਲਓ ਜ਼ਿਆਦਾ ਵੀ ਨਹੀਂ ਤਲਣਾ ਹੈਗਾ, ਬਹੁਤਾ ਲਾਲ ਵੀ ਨਹੀਂ ਕਰਨਾ, ਕਿਉਂਕਿ ਲਾਲ ਕਰੋਗੇ ਨਾ ਫਿਰ ਜਮਾਂ ਹੀ ਇਹ ਸੁੱਕ ਜੇ ਜਾਂਦਾ ਹੈ, ਫਿਰ ਸਬਜ਼ੀ ਜਿਹੜੀ ਜ਼ਿਆਦਾ ਮਤਲਬ ਉਹ ਨਹੀਂ ਬਣਦੀ, ਵਧੀਆ ਨਹੀਂ ਬਣਦੀ ਹੈਗੀ, ਠੀਕ ਹੈ ਜੀ। ਮਾੜੀ ਜਿਹੀ ਗੁੱਦ ਜਿਹੀ ਰਹਿਣੀ ਚਾਹੀਦੀ ਆ। ਸੋ ਇਸ ਤਰੀਕੇ ਦਾ ਆਪਾਂ ਨੇ ਇਹ ਤਲ ਲੈਣਾ ਹੈ। ਤੇ ਲਓ ਜੀ, ਇਹਨੂੰ ਹੁਣ ਸਾਰੇ ਨੂੰ ਲੈਂਦੇ ਆ ਤਲ ਆਪਾਂ, ਤੇ ਬਾਕੀ ਉਸ ਤੋਂ ਬਾਅਦ ਲਾਵਾਂਗੇ ਤੜਕਾ। ਇੱਧਰ ਆਪਣਾ ਮਸਾਲਾ ਤਿਆਰ ਹੋ ਰਿਹਾ ਜੀ। ਤੇ ਲਓ ਜੀ, ਇੱਧਰ ਆਪਣਾ ਅਦਰਕ, ਹਰੀ ਮਿਰਚ, ਲਸਣ ਹੈ ਜਿਹੜਾ ਉਹ ਕੁੱਟ ਹੋ ਚੁੱਕਿਆ ਹੈ ਦੇਸੀ ਤਰੀਕੇ ਨਾਲ। ਤੇ ਹੁਣ ਥੋੜ੍ਹੇ ਜਿਹੇ ਆਪਾਂ ਕੁੱਟਾਂਗੇ ਮਸਾਲੇ ਦੋ ਕੁ, ਜਿਵੇਂ ਕਿ ਇੱਕ ਡੇਢ ਚਮਚ ਸਾਬਤੇ ਧਨੀਏ ਦਾ ਹੋ ਗਿਆ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀਆਂ ਮਿਰਚਾਂ, ਠੀਕ ਹੈ ਜੀ। ਥੋੜ੍ਹੀਆਂ ਕਾਲੀਆਂ ਮਿਰਚਾਂ ਪਾ ਲਾਂਗੇ, ਦੋ ਚਮਚ ਛੋਟੇ ਹੋ ਗਏ ਸਾਬਤ ਧਨੀਆ ਤੇ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਠੀਕ ਹੈ ਜੀ। ਬਾਕੀ ਤੁਸੀਂ ਟੇਸਟ ਦੇ ਹਿਸਾਬ ਨਾਲ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਕੁੱਟ ਲਾਂਗੇ ਆਪਾਂ। ਤੇ ਲਓ ਜੀ, ਇੱਧਰ ਆਪਾਂ ਨੇ ਧਨੀਆ ਤੇ ਕਾਲੀਆਂ ਮਿਰਚਾਂ ਵੀ ਕੁੱਟ ਕੇ ਲਸਣ ਅਦਰਕ ਦੇ ਵਿੱਚੇ ਪਾ ਲਈਆਂ। ਤੇ ਇੱਧਰ ਕੁੱਟ ਹੋ ਰਹੇ ਆ ਜੀ ਪਿਆਜ਼, ਯਾਨੀ ਕਿ ਗੰਢੇ। ਦੋ ਆਪਾਂ ਨੇ ਮੀਡੀਅਮ ਸਾਈਜ਼ ਦੇ ਜਿਹੜੇ ਪਿਆਜ਼ ਉਹ ਵੀ ਇਹਦੇ ਵਿੱਚ ਕੁੱਟ ਲੈਣੇ ਆ।
ਤੇ ਲਓ ਜੀ, ਐਲੋਵੇਰਾ ਜਿਹੜਾ ਆਪਣਾ ਫਰਾਈ ਹੋ ਚੁੱਕਿਆ ਜੀ, ਆਹ ਦੇਖੋ ਕਿੰਨਾ ਵਧੀਆ ਇਹ ਹੋ ਗਿਆ ਏ। ਤੇ ਹੁਣ ਲਾਉਂਦੇ ਆਪਾਂ ਇਹਨੂੰ ਤੜਕਾ। ਤੇ ਲਓ ਜੀ, ਤੇਲ ਆਪਣਾ ਉਹੀ ਜਿਹੜਾ ਕੜਾਹੀ ਦੇ ਵਿੱਚ ਸੀਗਾ, ਉਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਤੁਸੀਂ ਇਹਦੇ ਵਿੱਚ ਕੋਈ ਵੀ ਖੜੇ ਮਸਾਲੇ ਵੀ ਐਡ ਕਰ ਸਕਦੇ ਹੋ। ਤੇ ਜਦੋਂ ਜੀਰਾ ਹਲਕਾ ਜਿਹਾ ਭੁੰਨਿਆ ਗਿਆ, ਠੀਕ ਹੈ ਜੀ, ਫਿਰ ਆਪਾਂ ਇਹਦੇ ਵਿੱਚ ਐਡ ਕਰੂੰਗੇ ਜਿਹੜਾ ਆਪਾਂ ਨੇ ਅਦਰਕ, ਲਸਣ, ਹਰੀ ਮਿਰਚ ਤੇ ਧਨੀਏ ਤੇ ਕਾਲੇ ਮਿਰਚਾਂ ਦਾ ਪੇਸਟ ਬਣਾਇਆ, ਉਹ ਇਹਦੇ ਵਿੱਚ ਐਡ ਕਰ ਦੇਣਾ।
ਗਾਵਨ ਤੁਧਨੋ ਰਤਨ ਉਪਾਇ ਤੇਰੇ।
ਤੇ ਇਹਨੂੰ ਆਪਾਂ ਭੁੰਨਾਂਗੇ ਜੀ ਹੁਣ ਤਕਰੀਬਨ ਪੰਜ ਤੋਂ ਛੇ ਮਿੰਟ, ਠੀਕ ਹੈ ਜੀ। ਸੇਕ ਰੱਖਿਓ ਮੀਡੀਅਮ, ਪੰਜ ਛੇ ਮਿੰਟ ਆਪਾਂ ਨੇ ਭੁੰਨਣਾ ਇਹ ਸਾਰਾ ਸਮਾਨ।
ਜਿਨ ਰਸਾਈ
ਤੇ ਲਓ ਜੀ, ਜਦੋਂ ਆਪਣੀ ਹਰੀ ਮਿਰਚ, ਲਸਣ, ਅਦਰਕ ਭੁੰਨਿਆ ਗਿਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਟਰਮਰਿਕ ਪਾਊਡਰ, ਯਾਨੀ ਕਿ ਹਲਦੀ ਪਾਊਡਰ, ਦੋ ਚਮਚ ਛੋਟੇ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਸਾਬਤੀ ਕੁੱਟੀ ਹੋਈ ਮਿਰਚ, ਇਹ ਦੇਖ ਕੇ ਪਾਇਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਲਓ ਜੀ, ਟੇਸਟ ਦੇ ਹਿਸਾਬ ਨਾਲ। ਤੇ ਲਓ ਜੀ, ਇਹਨੂੰ ਆਪਾਂ ਹਿਲਾਉਂਗੇ ਹੁਣ ਮਾੜਾ ਜਿਹਾ, ਇੱਕ ਦੋ ਮਿੰਟ ਭੁੰਨੂਗੇ।
ਸਾਚਾ ਨਾਉ ਭੂਖੈ ਕਿਸਰੈ
ਤੇ ਦੋ ਕੁ ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੇ ਆਪਾਂ ਨੇ ਪਿਆਜ਼ ਕੁੱਟੇ ਸੀਗੇ, ਠੀਕ ਹੈ ਜੀ, ਕੁੰਡੀ ਦੇ ਵਿੱਚ, ਉਹ ਇਹਦੇ ਵਿੱਚ ਐਡ ਕਰ ਦੂੰਗੇ।
ਸਾਚੇ ਨਾਮ ਦੀ ਤਿਲ ਵਡਿਆਈ, ਆਖ ਸੱਚੀ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਭਾਈ।
ਤੇ ਨਾਲੇ ਐਡ ਕਰ ਦਾਂਗੇ ਜੀ ਦੋ ਲਾਲ ਟਮਾਟਰ, ਐਦਾਂ ਮੋਟੇ-ਮੋਟੇ ਜਿਹੇ ਕੱਟ ਕੇ, ਠੀਕ ਹੈ ਜੀ। ਇਹ ਤੁਸੀਂ ਕੱਟ ਕੇ ਹੀ ਪਾਉਣੇ ਆ। ਤੇ ਨਾਲੇ ਨਾ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਐਡ ਕਰੂੰਗੇ, ਤਾਂ ਜੋ ਮਸਾਲਾ ਜਿਹੜਾ ਆਪਣਾ ਭੁੰਨ ਹੋ ਜਾਵੇ ਤੇ ਨਾਲੇ ਐਨ ਜਿਹੜੇ ਪਿਆਜ਼ ਟਮਾਟਰ, ਠੀਕ ਹੈ ਜੀ, ਸਾਰੇ ਗਲ ਜਾਵੇ ਇਹ। ਤੇ ਲਓ ਜੀ, ਇਹ ਮਸਾਲੇ ਦੇ ਵਿੱਚ ਹੁਣ ਆਪਾਂ ਨੇ ਕੋਈ ਵੀ ਸੁੱਕਾ ਮਸਾਲਾ ਨਹੀਂ ਪਾਉਣਾ ਹੈਗਾ। ਤੇ ਇਹਨੂੰ ਹੁਣ ਪਕਾਵਾਂਗੇ ਆਪਾਂ ਤਕਰੀਬਨ ਦਸ ਤੋਂ ਬਾਰਾਂ ਮਿੰਟ, ਸੇਕ ਰੱਖੂਗੇ ਮੀਡੀਅਮ, ਜਦੋਂ ਤੱਕ ਕਿ ਸਾਰਾ ਕੁਝ ਇਹ ਗਲ ਨਹੀਂ ਜਾਂਦਾ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਆਪਾਂ ਮਟਰ। ਤੇ ਲਓ ਜੀ, ਮਸਾਲਾ ਹੈ ਜਿਹੜਾ ਆਪਣਾ ਉਹ ਭੁੰਨ ਹੋ ਚੁੱਕਿਆ ਹੈ, ਠੀਕ ਹੈ ਜੀ। ਆਹ ਦੇਖੋ ਕਿੰਨਾ ਵਧੀਆ ਮਸਾਲਾ ਜਿਹੜਾ, ਕਲਰ ਚੈੱਕ ਕਰੋ ਤੁਸੀਂ ਮਸਾਲੇ ਦਾ। ਹੁਣ ਇਹਦਾ ਟੇਸਟ ਵਧਾਉਣ ਵਾਸਤੇ ਇਹਦੇ ਵਿੱਚ ਪਾਵਾਂਗੇ ਆਪਾਂ ਫਰੈਸ਼ ਹਰੇ ਮਟਰ, ਠੀਕ ਹੈ ਜੀ। ਇਹ ਬੋਇਲ ਕੀਤੇ ਨਹੀਂ ਹੈਗੇ, ਆਪਾਂ ਨੇ ਮਸਾਲੇ ਦੇ ਵਿੱਚ ਭੁੰਨਣੇ ਇਹ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹ ਮਟਰਾਂ ਨੂੰ, ਤੁਸੀਂ ਜਿਹੜੇ ਮਟਰ ਹੈ ਬੋਇਲ ਕਰਕੇ ਵੀ ਪਾ ਸਕਦੇ ਹੋ, ਪਰ ਮੈਂ ਇਹਨਾਂ ਨੂੰ ਮਸਾਲੇ 'ਚ ਭੁੰਨੂਗਾ ਦਸ ਕੁ ਮਿੰਟ, ਠੀਕ ਹੈ ਜੀ। ਨਾਲੇ ਇਹ ਥੋੜ੍ਹੇ ਜਿਹੇ ਨਰਮ ਹੋ ਜੂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਗਰਮ ਪਾਣੀ ਐਡ ਕਰੂੰਗੇ, ਉਸ ਤੋਂ ਬਾਅਦ ਪਾਵਾਂਗੇ ਐਲੋਵੇਰਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਹਿਲਾਈ ਜਾਵਾਂਗੇ, ਠੀਕ ਹੈ ਜੀ। ਸੇਕ ਰੱਖਿਓ ਮੀਡੀਅਮ, ਤੇ ਦਸ ਕੁ ਮਿੰਟ ਆਪਾਂ ਨੇ ਇਹ ਮਟਰ ਮਸਾਲੇ 'ਚ ਭੁੰਨਣੇ ਆ, ਤਾਂ ਜੋ ਇਹਨਾਂ 'ਚ ਮਸਾਲੇ ਦਾ ਪੂਰਾ ਟੇਸਟ ਆ ਜਾਵੇ।
ਤੇ ਲਓ ਜੀ, ਮਟਰ ਹੈ ਜਿਹੜੇ ਆਪਣੇ ਭੁੰਨ ਹੋ ਚੁੱਕੇ ਆ ਜੀ। ਠੀਕ ਹੈ ਜੀ, ਆਹ ਦੇਖੋ ਤੁਸੀਂ ਮਸਾਲਾ ਚੈੱਕ ਕਰੋ, ਤੁਹਾਨੂੰ ਮੈਂ ਉਧਰ ਥੋੜ੍ਹਾ ਜਿਹਾ ਧੂੰਆਂ ਜਿਹਾ ਨਾ, ਮਸਾਲੇ ਦਾ ਕਲਰ ਚੈੱਕ ਕਰੋ ਤੁਸੀਂ, ਮੈਂ ਕਹਿੰਦਾ ਉਂਗਲੀਆਂ ਚੱਟਦੇ ਰਹਿ ਜੂਗੇ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕੋਸਾ ਪਾਣੀ ਐਡ ਕਰੂੰਗੇ। ਆਹ ਲਓ, ਸਬਜ਼ੀ ਜਿਹੜੀ ਇਹ ਹੈ ਤੁਸੀਂ ਪਤਲੀ ਆਪਣੇ ਹਿਸਾਬ ਨਾਲ ਬਣਾ ਲਿਓ। ਜੇ ਤੁਹਾਨੂੰ ਗਾੜ੍ਹੀ ਪਸੰਦ ਆ ਤਾਂ ਪਾਣੀ ਘੱਟ ਵਰਤਣਾ ਹੈ, ਘੱਟ ਯੂਜ਼ ਕਰਨਾ, ਤੇ ਜੇ ਸਬਜ਼ੀ ਥੋੜ੍ਹੀ ਜਿਹੀ ਤਰੀ ਵਾਲੀ ਪਸੰਦ ਆ ਤਾਂ ਪਾਣੀ ਜ਼ਿਆਦਾ ਪਾਉਣਾ ਹੈ। ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਪਾ ਲਿਆ ਤੇ ਪਾਣੀ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਪਕਾਉਣਾ ਤਕਰੀਬਨ ਚਾਰ ਪੰਜ ਮਿੰਟ, ਤਾਂ ਜੋ ਮਟਰ ਹੈ ਜਿਹੜੇ ਹੋਰ ਪੱਕ ਜਾਵੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰੂੰਗੇ aloe vera. ਤੇ ਲਓ ਜੀ, ਆਪਣੇ ਜਿਹੜੇ ਮਟਰ ਆ ਉਹ ਵੀ ਗਲ ਚੁੱਕੇ ਆ ਜੀ। ਸਬਜ਼ੀ ਦਾ ਕਲਰ ਚੈੱਕ ਕਰੋ ਤੁਸੀਂ, ਹਾਲੇ ਥੋੜ੍ਹੀ ਜਿਹੀ ਫੌਗ ਜੀ ਇੱਥੇ, ਧੂੰਆਂ ਜਾਏ ਚੰਗੀ ਤਰ੍ਹਾਂ ਦਿਖ ਨਹੀਂ ਰਿਹਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਆਪਣਾ aloe vera ਜਿਹੜਾ ਆਪਾਂ ਨੇ ਫਰਾਈ ਕਰਕੇ ਰੱਖਿਆ ਸੀ। ਤੇ ਇਹ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਦਸ ਕੁ ਮਿੰਟ ਪਕਾਉਂਗੇ ਜੀ ਹੋਰ। ਦਸ ਕੁ ਮਿੰਟ ਪਕਾਉਣ ਤੋਂ ਬਾਅਦ ਆਪਣੀ ਸਬਜ਼ੀ ਹੈ ਜਿਹੜੀ ਰੈਡੀ ਹੋ ਜੂਗੀ। ਤੇ ਵੀਡੀਓ ਕਿਵੇਂ ਲੱਗੀ, ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਸ਼ੇਅਰ ਵੀ ਜ਼ਰੂਰ ਕਰ ਦਿਓ, ਇੱਕ ਪਿਆਰਾ ਜਿਹਾ ਨਾਈਸ ਕਹਿ ਕੇ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਹੁਣ ਇੱਥੇ ਤੁਸੀਂ ਇਹਨੂੰ ਨਾ ਗਾੜ੍ਹੀ ਪਤਲੀ ਹੈ ਜਿਹੜੀ ਆਪਣੇ ਹਿਸਾਬ ਨਾਲ ਰੱਖ ਲਿਓ। ਵੈਸੇ ਮੈਂ ਇੰਨੀ ਕੁ ਗਾੜ੍ਹੀ ਰੱਖੀ ਹੈ ਇਹ, ਕਿਉਂਕਿ ਬਹੁਤੀ ਪਤਲੀ ਵੀ ਚੰਗੀ ਨਹੀਂ ਲੱਗਦੀ ਹੈਗੀ। ਤੇ ਲਓ ਜੀ, ਇਹਨੂੰ ਫਿਰ ਹੁਣ ਆਪਾਂ ਬਣਾਉਂਦੇ ਹਾਂ, ਦਸ ਕੁ ਮਿੰਟ ਪਕਾਉਂਦੇ ਹਾਂ। ਤੇ ਪਹਿਲੀ ਵੀਡੀਓ ਦੇ ਵਿੱਚ ਮੈਨੂੰ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਏ ਸੀਗੇ ਵੀ ਇਹ ਸਬਜ਼ੀ ਕੌੜੀ ਤਾਂ ਨਹੀਂ ਹੁੰਦੀ। ਇਹ ਸਬਜ਼ੀ ਖਾਣ ਦੇ ਵਿੱਚ ਬਿਲਕੁਲ ਐਨ ਵਧੀਆ ਬਣਦੀ ਹੈ ਜੀ, ਕੌੜੀ ਨਹੀਂ ਹੁੰਦੀ ਆ। ਤੇ ਕੌੜੀ ਸਬਜ਼ੀ ਤਾਂ ਹੋਊਗੀ ਜੇ ਐਲੋਵੇਰਾ ਨੂੰ ਆਪਾਂ ਕੱਚਾ ਰੱਖੂਗੇ। ਠੀਕ ਹੈ ਜੀ, ਜੇ ਮੰਨ ਲਓ ਐਲੋਵੇਰਾ ਆਪਣਾ ਕੱਚਾ ਰਹਿ ਗਿਆ ਨਾ, ਤੇ ਫਿਰ ਇਹਦੇ ਵਿੱਚੋਂ ਕੌੜੇਪਨ ਦਾ ਟੇਸਟ ਆਊਗਾ। ਇਸ ਕਰਕੇ ਤੁਸੀਂ ਐਲੋਵੇਰਾ ਜਿਹੜਾ ਚੰਗੀ ਤਰ੍ਹਾਂ ਭੁੰਨ ਲੈਣਾ ਉਹ। ਸੋ ਹੁਣ ਇਹਨੂੰ ਪਕਾ ਲੈਂਦੇ ਆ ਜੀ, ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਚੁੱਕੀ ਹੈ ਜੀ ਰੈਡੀ। ਸਬਜ਼ੀ ਦਾ ਤੁਸੀਂ ਕਲਰ ਚੈੱਕ ਕਰੋ, ਆਹ ਦੇਖੋ। ਠੀਕ ਹੈ ਜੀ, ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਤੁਸੀਂ ਇਹ ਖਾਓਗੇ ਨਾ, ਉਂਗਲੀ ਚੱਟਦੇ ਰਹਿ ਜਾਓਗੇ ਤੁਸੀਂ। ਸਬਜ਼ੀ ਦਾ ਕਲਰ ਚੈੱਕ ਕਰੋ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਜੀ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਇਸ ਤਰੀਕੇ ਨਾਲ ਤੁਸੀਂ ਇਹ ਸਰਦੀਆਂ ਦੇ ਵਿੱਚ ਜਿਹੜੀ ਇਹ ਐਲੋਵੇਰਾ ਦੀ ਯਾਨੀ ਕਿ ਘੀ ਕੁਆਰ ਦੀ ਸਬਜ਼ੀ ਆ, ਬਣਾ ਕੇ ਜ਼ਰੂਰ ਟਰਾਈ ਕਰਿਓ ਜੀ। ਤੁਸੀਂ ਇਸ ਤਰੀਕੇ ਨਾਲ ਸਬਜ਼ੀ ਇਹ ਬਣਾ ਸਕਦੇ ਹੋ, ਬਿਲਕੁਲ ਸਿੰਪਲ ਤਰੀਕਾ ਇਹ ਬਣਾਉਣ ਦਾ। ਤੁਸੀਂ ਦੇਖ ਲਿਆ, ਕੋਈ ਲੱਲਾ ਭੱਬਾ ਨਹੀਂ ਹੈਗਾ ਇਹ 'ਚ। ਠੀਕ ਹੈ ਜੀ, ਆਹ ਦੇਖੋ, ਕੋਈ ਆਪਾਂ ਨੇ ਜ਼ਿਆਦਾ ਮਸਾਲੇ ਨਹੀਂ ਪਾਏ। ਤੁਸੀਂ ਇਹਨੂੰ ਮੱਕੀ ਦੀ ਰੋਟੀ ਨਾਲ ਵੀ ਖਾ ਸਕਦੇ ਹੋ, ਚੌਲਾਂ ਨਾਲ ਵੀ ਖਾ ਸਕਦੇ ਹੋ ਜੀ। ਤੇ ਲਓ ਜੀ, ਮਿਲਦੇ ਹਾਂ ਫਿਰ ਹੁਣ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਤੁਹਾਨੂੰ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਮਿਲਦੇ ਆ ਫਿਰ ਹੁਣ ਆਪਾਂ ਇੱਕ ਅਗਲੀ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।